ਬਹੁਤ ਦਿਨਾਂ ਦੇ ਵੇਟ ਕਰ ਰਹੇ ਸੀ ਸਾਗ ਬਣੋ ਕਿ ਸਾਗ ਖਾਵਾਂਗੇ, ਸਾਗ ਖਾਵਾਂਗੇ, ਪਰ ਅੱਜ ਸਾਗ ਖਾਵਾਂਗੇ।
ਜੀ ਕਰਦਾ।
ਸਾਗ ਬਣਾਉਣਾ ਕਿਹੜਾ ਸੌਖਾ ਹੈਗਾ? ਪੰਜਾਹ ਰੁਪਈਏ ਦੀ ਗੁੱਟੀ ਸਾਗ ਦੀ ਆਉਂਦੀ ਆ, ਤੀਹ ਰੁਪਏ ਦੀ ਮੇਥੇ, ਤੀਹ ਦੀ ਪਾਲਕ ਦੀ, ਕਿੰਨੇ ਬਣ ਗਏ? ਇੱਕ ਸੌ ਦਸ। ਵੀਹ ਦਾ ਅੱਧਾ ਪੈਂਦਾ ਵਿੱਚ, ਵੀਹ ਦੀ ਲਸਣ, ਹੋਰ ਕੀ ਪੈਂਦਾ ਗਾ? ਹੈਂ,
ਲੂਣ ਮਿਰਚ।
ਫੇਰ ਦੋ ਸੌ ਚ ਪਊਗਾ ਸਾਗ ਅੱਜ ਬਣਾਇਆ ਹੋਇਆ। ਬਰੀਕ ਬਰੀਕ ਚੀਰ, ਪੂਰਾ ਸਵਾਦ ਟੇਸਟੀ ਸਾਗ ਬਣਾ ਲਿਓ। ਲੋ ਜੀ, ਹਰਸ਼ ਅੱਜ ਬਣਾ ਰਹੀ ਹੈ ਸਾਗ, ਮੱਕੀ ਦੀ ਰੋਟੀ ਸਰੋਂ ਦਾ ਸਾਗ।
ਮੇਰੀ ਹੀ ਖਾਈ ਮੱਕੀ ਦੀ ਰੋਟੀ।
ਕਿਉਂ ਮੱਕੀ ਦੀ ਰੋਟੀ ਬਣਾ ਨਹੀਂ ਸਕਦੀ ਤੂੰ? ਇਹਦਾ ਸਾਗ ਚੀਰਨ ਦਾ ਸਟਾਈਲ ਵੀ ਹੋਰ, ਕਰਦ ਨਾਲ ਸਾਗ ਚੀਰਦੀ ਆ।
ਹੂੰ।
ਨਹੀਂ, ਵਿੱਚ ਵਿੱਚ ਦਾਤ ਨਾਲ ਵੀ ਸਾਗ ਚੀਰਿਆ ਜਾਂਦਾ ਹਨਾ, ਪਰ ਇਹ ਸਾਗ ਕਰਦ ਨਾਲ ਚੀਰ ਰਹੀ ਹੈਗੀ।
ਉਹ ਜਾ। ਓਏ ਮਰੀ ਜਾਂਦਾ।
ਮੈਂ ਮਾੜਾ ਜਿਹਾ ਬਲੌਗ ਤਾਂ ਬਣਾ ਲਾਂ, ਊਂ ਕਿਉਂ ਮਾਰਦਾ ਬਲੌਗ ਪਾ ਲਾਂ ਮੈਂ ਬਣਾ ਕੇ, ਜੇ ਹੈ ਬਣੂ ਬਣਾ ਦਿੰਦਾ ਬਲੌਗ ਮੈਂ।
ਓਏ ਮਰੀ ਜਾਂਦਾ। ਜਾ ਵਗ ਜਾ।
ਐਂ ਕਿਵੇਂ ਵਗ ਜਾ, ਬਣਾਵਾਂ ਵੀਡੀਓ ਮੈਂ ਬਲੌਗ।
ਬੁੜੀ ਨੇ।
ਪਰਾਂਤ ਚ ਚੀਰ ਰਹੀ ਆ।
ਹਟ ਜਾਣਾ ਓਏ।
ਇਹਦੇ ਚ ਕੀ ਆ? ਖਾਲੀ। ਸਮਾਰ ਕੇ ਬਰੀਕ ਬਰੀਕ ਚੀਰ, ਬਰੀਕ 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 ਬਰੀਕ। ਠੀਕ ਆ,
ਜਾਓ।
ਇਹਦਾ ਦਿਖਾਉਣਾ ਵੀ ਆ ਯਾਰ, ਬਣ ਗਿਆ। ਘੋਟ ਦੀ ਸਾਗ ਘੋਟੇਂਗੀ।
ਕਿਸੇ ਨੇ ਕਿਹੜਾ ਦੇਖਿਆ ਲੋਕਾਂ ਨੇ ਸਾਗ।
ਹਾਂ, ਨਾ ਦੇਖਿਆ ਓਏ, ਯੂਟਿਊਬ ਵਾਲਿਆਂ ਨੇ ਨਹੀਂ ਦੇਖਿਆ, ਅਮਰੀਕਾ ਜਿਹਦੇ ਯੂਟਿਊਬ ਆ ਨਾ, ਉਹ ਬੰਦੇ ਨੂੰ ਦਿਖਾਉਣਾ।
ਓਏ ਭਕਾਈ ਮਾਰੀ ਜਾਂਦਾ।
ਹਾਂ,
ਚੱਲ ਵੇ, ਬਹੁਤ ਵੱਡਾ ਵਲੋਗ ਬਣ ਗਿਆ, ਵਗ ਜਾ।
ਬਲੌਗ ਕਿਹੜਾ ਬਣ ਗਿਆ? ਛੋਟਾ ਜਿਹਾ ਬਲੌਗ ਬਣਿਆ। ਚਲੋ ਜੀ, ਮਿਲਦੇ ਆ ਅਗਲੇ ਅਗਲੀ ਉਹਦੇ ਚ ਹੱਥ ਨੇ ਹੱਥ ਵਾਲੀ ਉਹਦੇ ਚ ਮਿਲਦੇ ਆ।
ਅਗਲੀ ਉਹਦੇ ਚ।
ਜਦੋਂ ਹੱਥ ਨੇ ਬਣ ਗਿਆ ਨਾ ਸਾਗ, ਉਹ ਦਿਖਾਵਾਂਗੇ ਉਦੋਂ। ਠੀਕ ਆ, ਮੈਂ ਮੰਮੀ ਨੂੰ ਛੱਡ ਆਵਾਂ। ਠੀਕ ਆ, ਤੂੰ ਚੀਰ ਮੈਂ ਸਾਗ ਸੂਗ ਪਾ ਆ, ਸਾਰਾ ਚੀਰ ਨਹੀਂ ਜਿਹੜਾ ਪਿਆ ਕੇ ਛੱਡ ਦੇ। ਬਹੁਤ ਮਿਹਨਤ ਨਾਲ ਸਾਗ ਲੈ ਕੇ ਆਇਆ ਮੈਂ।
ਚੰਗਾ।
ਓਕੇ, ਠੀਕ ਆ, ਬਾਏ, ਟਾਟਾ, ਜਾਨਾ ਮੈਂ, ਫੇਰ ਆਉਣਾ ਮੁੜ ਕੇ। ਠੀਕ ਆ, ਓਕੇ।
ਮੈਂ ਕੀ ਕਹਿੰਦੀ ਆ, ਹੁਣ ਘਰੇ ਆ ਜੀ।
ਹਾਂ, ਕਰੀ ਆਉਂਗਾ, ਕਿੱਥੇ ਆਉਂਗਾ?
ਆਏਂ ਨੀ ਪਤਾ ਤੂੰ ਪਿੰਡ ਚ ਵੜ ਜੇ।
ਨਾ ਆਉਣਾ ਬਸ ਮੈਂ। ਠੀਕ ਆ। ਲੋ ਜੀ, ਸਾਗ ਪਾਤਾ ਹਰਸ਼ ਨੇ ਪਤੀਲੇ 'ਚ। ਹੁਣ ਪਤਾ ਨੂੰ ਮਿਰਚ ਮਸਾਲਾ ਸਾਰਾ। ਹੂੰ,
ਹਲਦੀ ਵੀ ਪਾ ਕੇ
ਅੱਗ ਹੀ ਆ ਰਹੀ ਆ ਮੱਚਦੀ ਪੂਰੀ। ਹਲ ਤਾਂ ਅੱਗ ਨਾਲ ਹੀ ਮੱਚਦੀ ਆ। ਹਲਦੀ ਤਾਂ ਪਾਉਂਦੇ ਹੁੰਦੇ ਨੇ ਕਿ ਪਾਉਂਦੇ ਨਹੀਂ ਹੁੰਦੇ? ਮੰਮੀ ਨੂੰ ਪੁੱਛੂ ਆ ਕੇ, ਕਿਤੇ ਕੰਮ ਗਲਤ ਕਰਤਾ ਹੋਵੇ।
ਕੋਈ ਨੀ, ਅੱਜ ਕੱਲ੍ਹ ਦੇ ਜ਼ਮਾਨੇ ਚ ਪਾਉਂਦੇ ਆ।
ਹੈਂ, ਕਿਵੇਂ?
ਅੱਜ ਕੱਲ੍ਹ ਦੇ ਜ਼ਮਾਨੇ ਚ ਪਾਉਂਦੇ ਆ, ਮੰਮੀ ਦੇ ਜ਼ਮਾਨੇ ਚ ਨਹੀਂ ਪਾਉਂਦੇ।
ਸਾਗ ਤਾਂ ਫੇਰ ਬਣਦਾ, ਸਾਗ ਦੇ ਕੋਲੇ ਬੈਠਾ ਰਹੇ।
ਆਹ।
ਲੈ ਹੋਰ ਹੁਣ ਹੁਣ ਤੈਨੂੰ ਸਾਗ ਦੇ ਕੋਲੇ ਛਾਨੀ ਭਰਨੀ ਪਊਗੀ। ਉਰੀ ਬੈਠੀ ਤੇ ਸਾਗ ਦੇ ਕੋਲੇ। ਹੂੰ, ਕੀ ਇੱਥੇ ਹੀ ਬੈਠੀ ਰਹੇ, ਹੋਰ ਕੁਝ ਨਹੀਂ, ਉਰੀ ਬੈਠੀ ਰਹੇ ਸਾਗ ਕੋਲੇ ਬਸ। ਲੱਕੜ ਦੇ ਲੱਕੜ, ਲੱਕੜ ਦੇ ਲੱਕੜ, ਚੋਕੇ ਚੋਕਾ ਬਾਲੀ ਚੱਲ। ਜਿੰਨੀ ਅੱਗ ਮੱਚੂਗੀ ਓਨਾ ਸਾਗ ਸਵਾਦ ਬਣੂਗਾ। ਹੈਂ,
ਅੱਗ ਤਾਂ ਆਪੇ ਮੱਚੂਗੀ।
ਆਪ ਹੀ ਕਿ ਮੱਚੂ, ਜੇ ਮਚਾਵਾਂ ਫਿਰ ਮੱਚੂ ਅੱਗ, ਜੇ ਅੱਗ ਲਾਵਾਂਗੇ ਤਾਂ ਲੱਗਦੀ ਆ। ਹੂੰ, ਆਹ ਸਾਡਾ ਸਾਗ ਘੋਟਣ ਵਾਲਾ ਟੁੱਟ ਗਿਆ ਜੀ, ਅਸੀਂ ਘੋਟਣ ਵਾਲੀ ਕੰਮ ਚਲਾ ਰੱਖਿਆ।
ਲਿਆਉਣਾ ਨਹੀਂ, ਲਿਆਉਣਾ ਨਹੀਂ।
ਹੂੰ, ਰੰਗ ਬਦਲ ਗਿਆ ਸਾਗ ਦਾ, ਦੇਖੀ ਹਨਾ। ਹੂੰ,
ਆ ਜਾਓ ਰਾ।
ਹੈਂ, ਥੱਕ ਗਈ? ਅੱਗ ਬੁਝ ਵੀ ਸਕਦੀ ਆ, ਕਦੋਂ ਮਚਾ ਲਾਂਗੇ ਫੇਰ? ਦੇਖੋ ਕਿੰਨੀ ਸੋਹਣੀ ਵੱਜਦੀ ਅੱਗ, ਧੂੰਆਂ ਨਿਕਲਦਾ ਵੀਡੀਓ ਵਿੱਚੋਂ ਐ ਕਰ ਦਿੰਦਾਗਾ। ਹਾਂ, ਮਨਾ ਸਾਗ ਜਿਹੜਾ ਬਣ ਜਾ ਖਾਈਏ ਮੱਖਣੀ ਨਾਲ। ਸਾਗ ਬਣ ਗਿਆ, ਦਿਖਾਉਣੀ ਆ ਕਿਹੋ ਜਿਹਾ ਬਣਿਆ, ਦਿਖਾਈ ਤਾਂ ਹੀ ਚੱਕ ਕੇ ਦਿਖਾਈ ਇਹਦੇ ਚੋਂ। ਸਾਗ ਘੋਟਣੀ, ਸਾਗ ਘੋਟਣੀ ਟੁੱਟ ਗਈ ਸਾਡੀ, ਘੋਟੇ ਨਾਲ ਘੋਟ ਰਹੇ ਹਾਂ। ਘੋਟਾ ਤਾਂ ਹੁਣ ਦੱਸਤਾ ਵੀ ਆਹ ਸਾਗ ਘੋਟਣੀ ਦਾ ਵੀ ਸਾਡੀ ਉਹ ਹੋ ਗਈ, ਟੁੱਟ ਗਈ। ਬੇਸਣ ਹੈ ਨਹੀਂ ਸੀਗਾ
ਪਾਤਾ ਵੇ।
ਹੈਂ?
ਪਾਤਾ।
ਫਿਰ ਆਹ ਤੂੰ ਚੱਕੀ ਬੈਠੀ ਆਟਾ ਜਾ ਹੈਂ?
ਨਹੀਂ ਤਾਂ
ਬੋਲ ਬੋਲ ਬੋਲ,
ਹਾਂ,
ਆਟਾ ਕੋਲੀ ਬੈਠੀ ਆ ਫਿਰ।
ਆਟਾ ਬੇਸਨ ਥੋੜਾ ਸੀ।
ਅੱਛਾ ਠੀਕ ਆ, ਨੂਨ ਮਿਰਚ ਕਰ ਲਿਆ ਇਹਦੇ ਚੋਂ?
ਆਹੋ।
ਅੱਛਾ ਪੱਕੀ ਗੱਲ ਆ।
ਬਸ ਹੁਣ ਸਾਗ ਖਾਂਦੇ ਦਿਖਾ ਦਾਂਗੇ ਬਸ।
ਸਾਗ ਖਾਂਦੇ ਥੋੜੀ ਖਾਵਾਂਗੇ ਨਾ ਅਗਲੇ ਨੂੰ, ਸਾਗ ਖਾਂਦੇ ਕੀ ਦਿਖਾਉਣਾਗਾ? ਹੈਂ, ਕੀ ਚੰਗਾ ਬੋਲ, ਕੀ ਚੰਗਾ
ਚੰਗਾ। ਘੋਟੇ ਜਾਂਦਾ ਨਾ।
ਦਿਖਾਈ। ਹੁਣ ਪਾਣੀ ਜਿਹਾ ਮਚਾ ਦੇ ਸਾਰਾ ਦਾ।
ਚੰਗਾ।
ਹੂੰ।
ਉਹ ਹੈ।